ਅੱਜ ਮੰਦਿਰ ਮਾਤਾ ਕੌਸ਼ਲਿਆ ਦੇਵੀ ਜਮੁਨ ਵਾਲੀ ਸੜਕ ਲਾਰੈਂਸ ਰੋਡ ਵਿਖੇ ਗਿਰੀਰਾਜ ਪੁੱਜਣ ਤੇ ਛਪਣ ਭੋਗ ਮਹੋਤਸਵ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਗਾਇਕ ਅਤੁਲ ਦਰਸ਼ੀ ਨੇ ਭਜਨ ਕੀਰਤਨ ਕਰਕੇ ਸੰਗਤ ਦਾ ਮਨ ਮੋਹ ਲਿਆ। ਮੰਦਿਰ ਦੇ ਸੇਵਾਦਾਰ ਸੰਜੇ ਜੀ ਨੇ ਆਇਆ ਸੰਗਤਾਂ ਵਾਸਤੇ ਲੰਗਰ ਭੰਡਾਰਾ ਲਗਾਇਆ ਗਿਆ। ਪੱਤਰਕਾਰ ਮਨਦੀਪ ਸਿੰਘ ਦੀ ਰਿਪੋਰਟ।
जो जो श्रद्धा भावना से आप लेकर आए हैं महारानी, आपका भोग स्वीकार करें। मेरी मां से यही विनती है। इसीलिए कहा गया, ਦਰਸ਼ੀ ਨੂੰ ਤੂੰ ਸੇਵਾ ਬਖਸ਼ੀ, ਦਰਸ਼ੀ ਨੂੰ ਤੂੰ ਸੇਵਾ ਬਖਸ਼ੀ, ਭੇਟਾਂ ਗਾਵਣ ਦੀ।
ये नशा हो जाता है जो राधे राधे गाता है। मन भाव बड़ा,
जिसके अंदर मन भाव बड़ा,
जिसके अंदर मन भाव बड़ा।
ਮੇਰਾ ਨਾਮ ਸੰਜੇ ਕੁਮਾਰ ਹੈ ਜੀ। ਮੈਂ ਮਾਤਾ ਕੌਸ਼ਲਿਆ ਦੇਵੀ ਮੰਦਿਰ ਦਾ ਇੱਕ ਛੋਟਾ ਜਿਹਾ ਸੇਵਾਦਾਰ ਹਾਂ। ਅੱਜ ਅਸੀਂ ਗਿਰਿਰਾਜ ਮਹਾਰਾਜ ਦੀ ਪੂਜਾ ਕੀਤੀ ਗਈ ਹੈ। ਸਵੇਰੇ ਤੇ ਇਸ ਤਰ੍ਹਾਂ ਲੱਗਾ ਸੀ ਕਿ ਅੱਜ ਗਿਰਿਰਾਜ ਸਰੇਆਮ ਇੱਥੇ ਪ੍ਰਤੱਖ ਹੋ ਗਏ ਆ। ਇੰਨਾ ਬੱਦਲ, ਇੰਨੀ ਹਨੇਰੀ, ਇੰਨਾ ਝੱਖੜ, ਸੋਚਿਆ ਨਹੀਂ ਕਿ ਪ੍ਰੋਗਰਾਮ ਹੋਏਗਾ, ਠਾਕੁਰ ਜੀ ਕਰਾਉਣਗੇ, ਪਰ ਠਾਕੁਰ ਜੀ ਨੇ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਇਸ ਤਰ੍ਹਾਂ ਦੀ ਘਟਾ ਪਿੱਛੇ ਕੀਤੀ ਕਿ ਪ੍ਰੋਗਰਾਮ ਸਾਡਾ ਬਹੁਤ ਵਧੀਆ ਹੋ ਗਿਆ। ਬਹੁਤ ਦੁਨੀਆ ਦੂਰ ਦੂਰ ਤੋਂ ਆਈ ਹੈ ਘਰੋਂ ਬਹੁਤ।
ਇਹ ਪ੍ਰੋਗਰਾਮ ਜੀ ਪ੍ਰਭੂ ਦੀ ਕਿਰਪਾ ਨਾਲ ਕਰਾਇਆ ਗਿਆ। ਹਰ ਸਾਲ ਦੇਵੀ ਜੀ ਦੀ ਕਿਰਪਾ ਨਾਲ ਕਰਾਉਂਦੇ ਆ ਤੇ ਉਹਨਾਂ ਦੀ ਕਿਰਪਾ ਨਾਲ ਕਰਾਉਂਦੇ ਰਵਾਂਗੇ। ਅਸੀਂ ਸਾਰੇ ਮੰਦਿਰ ਦੇ ਸੇਵਾਦਾਰ ਹਾਂ, ਕੋਈ ਵੱਡਾ ਨਹੀਂ ਹੈ, ਕੋਈ ਛੋਟਾ ਨਹੀਂ ਹੈ। ਉਹੀ ਸਿੱਖਿਆ ਸਾਨੂੰ ਪ੍ਰਭੂ ਨੇ ਦਿੱਤੀ ਹੈ, ਉਹੀ ਸਿੱਖਿਆ ਤੇ ਆਪਾਂ ਤੁਰਦੇ ਪਏ ਹਾਂ। ਕੋਈ ਪ੍ਰਧਾਨ ਨਹੀਂ ਹੈ, ਕੋਈ ਚੇਅਰਮੈਨ ਨਹੀਂ ਹੈ ਤੇ ਸਾਰੇ ਚੇਅਰਮੈਨ ਤੇ ਸਾਰੇ ਪ੍ਰਧਾਨ।
ਸਰ, ਪ੍ਰੋਗਰਾਮ ਕਿਹੜਾ ਕਰਵਾਇਆ ਗਿਆ?
ਪ੍ਰੋਗਰਾਮ ਅੰਨਕੂਟ ਕਰਾਇਆ ਗਿਆ ਜੀ। ਪ੍ਰਭੂ ਗਿਰਿਰਾਜ ਜੀ ਮਹਾਰਾਜ ਜੀ ਦੇ ਸਰੂਪ ਨੂੰ ਛੱਪਨ ਭੋਗ ਲਗਵਾਏ ਗਏ ਆ। ਹਰ ਸਾਲ ਦੀ ਤਰ੍ਹਾਂ ਸੰਗਤ ਆਪਣੇ ਘਰੋਂ ਭੋਗ ਬਣਾ ਕੇ ਲਿਆਈ ਹੈ। ਕੋਈ ਕੜ੍ਹੀ ਚਾਵਲ ਲਿਆਇਆ ਹੈ, ਕੋਈ ਪਰੌਂਠੀ ਬਣਾ ਕੇ ਲਿਆਇਆ ਹੈ, ਕੋਈ ਗਾਜਰ ਦਾ ਹਲਵਾ ਬਣਾ ਕੇ ਲਿਆਇਆ ਹੈ। ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਮਿਸ਼ਠਾਨ ਔਰ ਭੋਗ ਲਗਾਇਆ ਗਿਆ ਪ੍ਰਭੂ ਜੀ ਨੂੰ। ਸਾਰੀ ਸੰਗਤ ਨੂੰ ਭੋਗ ਵੰਡਿਆ ਗਿਆ ਹੈ। ਅਸੀਂ ਇਹੋ ਹੀ ਕਹਿੰਦੇ ਆ ਕਿ ਸੰਗਤ ਇਸ ਤਰ੍ਹਾਂ ਹੀ ਪ੍ਰਭੂ ਦੇ ਚਰਨਾਂ 'ਚ ਜੁੜੀ ਰਵੇ, ਇਹ ਦਰਬਾਰ ਤੇ ਆਂਦੀ ਰਵੇ ਤੇ ਅਸੀਂ ਜਨਤਾ ਦੀ ਸੇਵਾ ਕਰਦੇ ਰਹੀਏ ਔਰ ਪ੍ਰਭੂ ਦਾ ਆਸ਼ੀਰਵਾਦ ਸਾਰੇ ਪ੍ਰਾਪਤ ਕਰਦੇ ਰਹਿਣ। ਬੋਲੀਏ ਗਿਰਿਰਾਜ ਮਹਾਰਾਜ ਕੀ ਜੈ।
ਸਰ, ਇਹ ਕਿੱਥੇ ਪ੍ਰੋਗਰਾਮ ਮਨਾਇਆ ਗਿਆ?
ਇਹ ਜਾਮਨ ਵਾਲੀ ਸੜਕ, ਲਾਰੈਂਸ ਰੋਡ, ਮੰਦਿਰ ਮਾਤਾ ਕੌਸ਼ਲਿਆ ਦੇਵੀ ਡੀ ਮਾਰਟ ਦੇ ਜਿਹੜੇ ਪਾਸ ਹੈ ਇਹ ਮੰਦਿਰ, ਇਹ ਬਹੁਤ ਹੀ ਪ੍ਰਸਿੱਧ ਮੰਦਿਰ ਹੈ ਜੀ। ਜਿਹੜਾ ਵੀ ਇੱਥੇ ਆਂਦਾ ਹੈ, ਉਹ ਆਪਣੀ ਮਨੋਕਾਮਨਾ ਪੂਰੀ ਕਰਕੇ ਲੈ ਕੇ ਜਾਂਦਾ ਹੈ, ਕਿਉਂਕਿ ਇੱਥੇ ਸ਼ਰਧਾ ਭਾਵਨਾ ਨਾਲ ਆਓਗੇ, ਝੋਲੀਆਂ ਭਰ ਕੇ ਲੈ ਜਾਓਗੇ। ਇੱਥੇ ਕੋਈ ਸਵਾਰਥ ਨਹੀਂ ਹੈ, ਸਾਰਾ ਕੰਮ ਉਸ ਤਰ੍ਹਾਂ ਹੀ ਉਹਦੀ ਕਿਰਪਾ ਦੇ ਨਾਲ ਹੋ ਰਿਹਾ ਹੈ ਤੇ ਉਹਦੀ ਕਿਰਪਾ ਨਾਲ ਹੁੰਦਾ ਰਹੇ।
ਅੱਜ ਕੱਲ੍ਹ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਮਤਲਬ ਹਿੰਦੂ ਧਰਮ ਦੇ ਅਕੋਰਡਿੰਗ ਲੈ ਕੇ?
ਮੈਸੇਜ ਇਹੋ ਹੀ ਹੈ ਕਿ ਪ੍ਰਭੂ ਦੇ ਨਾਲ ਜੁੜੋ, ਵੱਧ ਤੋਂ ਵੱਧ ਸੰਗਤ ਨੂੰ ਲਿਆਓ। ਜਿਸ ਤਰ੍ਹਾਂ ਬਾਊ ਜੀ ਨੇ ਕਿਹਾ ਕਿ ਬੱਚਿਆਂ ਨੂੰ ਵੀ ਇਹੋ ਹੀ ਤੁਸੀਂ ਸਾਰਿਆਂ ਨੇ ਸਿੱਖਿਆ ਦੇਣੀ ਹੈ, ਅਸੀਂ ਸਾਰਿਆਂ ਨੇ ਮਿਲ ਕੇ ਹੀ ਦੇਣੀ ਹੈ। ਅਸੀਂ ਬੱਚਿਆਂ ਨੂੰ ਸਮਝਾਉਣਾ ਹੈ ਕਿ ਇਹ ਸਨਾਤਨ ਧਰਮ ਦੇ ਨਾਲ ਜੁੜੋ ਔਰ ਪ੍ਰਭੂ ਦਾ ਗੁਣਗਾਨ ਕਰੋ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹੋ ਹੀ ਸਾਰਿਆਂ ਨੂੰ ਬੇਨਤੀ ਹੈ। ਬੋਲੀਏ ਮਹਾਰਾਜ ਕੀ ਜੈ।